ਲੋ ਵੀ ਸੱਜਣੋ, ਅੱਜ ਫੇਰ ਆ ਗਏ ਪਹਿਲਵਾਨ ਟਰੈਕਟਰ ਦਿੱਤੂਪੁਰ ਜੱਟਾਂ ਤੇ ਬਾਈ ਸੱਤੇ ਕੋਲੇ। ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਵੀਰੇ? ਹੋਰ ਜੀ ਕੀ ਹਾਲ ਚਾਲ ਨੇ?
ਵਧੀਆ, ਕੰਮ ਕਿਵੇਂ ਆ?
ਕਾਇਮ? ਕੰਮ ਬਹੁਤ ਵਧੀਆ ਵੀਰੇ, ਕਿਰਪਾ ਬਾਬੇ ਦੀ ਬਹੁਤ।
ਬਹੁਤ ਵਧੀਆ। ਪਹਿਲਾਂ ਆਪਾਂ ਐਡਰੈਸ ਦੱਸ ਦਈਏ ਹਨਾ। ਆ ਜਿਹੜਾ ਭਾਦਸੋਂ ਪਟਿਆਲਾ ਰੋਡ ਹੈ, ਠੀਕ ਆ।
ਹਾਂਜੀ, ਐਡਰੈਸ ਭਾਦਸੋਂ ਤੋਂ ਪਟਿਆਲਾ ਰੋਡ। ਹਾਂਜੀ, ਪਟਿਆਲਾ ਆ ਗਿਆ ਵੀਹ ਪੱਚੀ ਕਿਲੋਮੀਟਰ, ਇੱਧਰ ਆ ਗਿਆ ਭਾਦਸੋਂ।
ਇੱਧਰ ਆ ਗਿਆ ਪਟਿਆਲਾ, ਇੱਧਰ ਭਾਦਸੋਂ ਆ ਗਿਆ, ਆ ਦਿੱਤੂਪੁਰ ਜੱਟਾਂ ਦਾ ਅੱਡਾ ਆ ਗਿਆ।
ਹਾਂਜੀ, ਇਹ ਅੱਡਾ ਆ ਗਿਆ। ਬਿਲਕੁਲ ਬਾਈ,
ਤੇ ਅੱਜ ਤੁਹਾਨੂੰ ਕੱਲਾ ਕੱਲਾ ਟਰੈਕਟਰ ਆ ਜਿਹੜਾ ਚੰਗੀ ਤਰ੍ਹਾਂ ਦਿਖਾਵਾਂਗੇ। ਸਾਰੇ ਟਰੈਕਟਰ ਓਰੀਜਨਲ ਹੀ ਹੋਣਗੇ ਹਨਾ ਬਾਈ?
ਬਿਲਕੁਲ ਬਾਈ। ਹਾਂਜੀ ਬਿਲਕੁਲ, ਸਾਰੇ ਓਰੀਜਨਲ ਲੋਕਲ।
ਠੀਕ ਹੈ, ਸਾਰੇ ਪੰਜਾਬ ਨੰਬਰ ਹੋਣਗੇ, ਲੋਕਲ ਨੰਬਰ ਹੋਣਗੇ, ਪੰਜਾਬ ਨੰਬਰ ਹੋਣਗੇ।
ਹਾਂਜੀ, ਲੋਕਲ ਨੰਬਰ ਨੇ ਸਾਰੇ ਤਕਰੀਬਨ। ਹਾਂਜੀ
ਤੇ ਸਵਰਾਜ ਅੱਠ ਸੌ ਪਚਵੰਜਾ
ਹਾਂ, ਸਵਰਾਜ ਤੋਂ ਹੀ ਕਰ ਲਓ ਸਟਾਰਟ। ਇਹ ਹੈਗਾ ਦੋ ਹਜ਼ਾਰ ਸੋਲਾਂ ਮਾਡਲ ਜੀ।
ਦਿਲਾਂ ਦੀ ਧੜਕਣ ਨਾ ਸਵਰਾਜ ਹੈਨਾ।
ਬਿਲਕੁਲ ਬਾਈ, ਬਿਲਕੁਲ ਦੋ ਹਜ਼ਾਰ ਸੋਲਾਂ ਮਾਡਲ ਆ ਜੀ।
ਹਾਂਜੀ, ਸਾਰਾ ਓਰੀਜ ਥ੍ਰੀ ਸਪੀਡ ਹੋਇਆ ਹੋਇਆ,
ਸਾਰਾ ਟਰੈਕਟਰ ਚੰਗਾ ਬਾਈ, ਥ੍ਰੀ ਥ੍ਰੀ ਸਪੀਡ ਹੋਇਆ ਹੋਇਆ। ਹਾਂ, ਟਾਇਰ ਵਗੈਰਾ ਹੈਗੇ ਅੱਸੀ ਨੱਬੇ ਪੈਸੇ, ਤੇ ਡੈਕ ਵੱਡਾ ਲੱਗਿਆ B M W ਦਾ, ਤੇ ਕਨੋਪੀ ਛਤਰੀ ਲੱਗੀ ਹੋਈ ਆ।
ਠੀਕ ਆ। ਬਈ ਡੈਕ ਕਿੰਨੇ ਕੁ ਦਾ ਲੱਗ ਗਿਆ?
ਡੈਕ ਸਾਡੇ ਲਾਉਂਦਾ ਬਾਈ ਬਾਈ ਹਜ਼ਾਰ ਦਾ, ਪੱਚੀ ਤੋਂ ਬਾਈ ਹਜ਼ਾਰ ਦਾ
ਮੰਨ ਅਗਲੇ ਨੂੰ ਬਾਈ ਹਜ਼ਾਰ ਰੁਪਏ ਦੀ ਬਚਤ ਕਰਾਂਗੇ ਆਪਾਂ, ਠੀਕ ਆ।
ਕਰਾਂਗੇ ਬਿਲਕੁਲ ਜੀ, ਚੱਲਦਾ ਆ।
ਬਾਕੀ ਹੁੱਡ ਵਗੈਰਾ ਮੈਂ ਪੱਚੀ ਤੋਂ ਤੀਹ,
ਹੁੱਡ ਵਗੈਰਾ, ਐਲ ਈ ਡੀ ਵਗੈਰਾ ਸਾਰਾ ਕੁਝ ਲੱਗਿਆ, ਲਾਈਟਾਂ ਲੂਟਾਂ ਵਗੈਰਾ।
ਮੈਂ ਤੀਹ ਹਜ਼ਾਰ ਰੁਪਏ ਦਾ ਫਾਇਦਾ ਕਰਾਂਗੇ।
ਹਾਂਜੀ ਬਿਲਕੁਲ ਬਾਈ ਕਰਾਂਗੇ।
ਤੇ ਕਿੰਨੇ ਦਾ ਦੇਣਾ ਬਾਈ ਇਹ ਆਪਾਂ?
ਇਹ ਆਪਾਂ ਦੇਖ ਲਓ ਬਾਈ, ਇਹ ਤਾਂ ਪੰਜ ਲੱਖ ਚਾਲੀ ਹਜ਼ਾਰ ਮੰਗਦੇ ਆ।
ਪੰਜ ਲੱਖ ਚਾਲੀ ਹਜ਼ਾਰ ਰੁਪਇਆ ਮਾਣ ਤਾਨ ਫੁੱਲ ਕਰਾਂਗੇ ਆਪਾਂ, ਠੀਕ ਆ।
ਹਾਂਜੀ ਹਾਂਜੀ, ਬਾਕੀ ਮਾਣ ਤਾਣ ਕਰ ਦਾਂਗੇ ਜਿੰਨਾ ਵੀ ਹੋਊਗਾ, ਫੁੱਲ ਕਰ ਦਾਂਗੇ ਬਾਈ। ਹਾਂਜੀ,
ਜਿਹੜਾ ਸੱਤ ਸੌ ਚੁਤਾਲੀ ਆ ਗਿਆ,
ਸੱਤ ਸੌ ਚੁਤਾਲੀ ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਜੀ।
ਦੋ ਹਜ਼ਾਰ ਅਠਾਰਾਂ ਮਾਡਲ, ਘੋੜਾ,
ਹਾਂਜੀ, ਇਹਦੇ ਵੀ ਡੈਕ ਡੁੱਕ, ਕਨੋਪੀ ਛਤਰੀ, ਬੰਪਰ ਦੇਖ ਲਓ, ਘੋੜਾ ਬੰਪਰ ਆ, ਪਲੇਟ ਵਾਲਾ ਮੋਟਾ ਲੱਗਿਆ ਪਿਆ ਬਾਈ।
ਹਾਂ ਮੋਟਾ ਪਲੇਟ ਵਾਲਾ ਲੱਗਿਆ ਹੋਇਆ ਹੈਗਾ।
ਇਹ ਵੀ ਡਬਲ ਪੰਪ ਤੇ ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ, ਚੰਗਾ ਟਰੈਕਟਰ ਹੈ ਇਹ ਵੀ ਸੋਹਣਾ।
ਚੱਲਿਆ ਕਿੰਨਾ ਹੋਇਆ ਹੈਗਾ?
ਚੱਲਿਆ ਹੋਇਆ ਹੋਊਗਾ ਜੀ ਇਹ ਸ਼ਾਇਦ ਬੱਤੀ ਸੌ ਘੰਟਾ, ਅਠਾਈ ਤੋਂ ਬੱਤੀ ਸੌ।
ਟਾਇਰ ਜਮਾ ਨਵੇਂ ਪਏ ਹੈਨਾ,
ਟਾਇਰ ਨਵੇਂ, ਹਾਂਜੀ, ਅਗਲੇ ਜਮਾਂ ਹੀ ਨਵੇਂ, ਪਿਛਲੇ ਵੀ ਜਮਾਂ ਹੀ ਨਵੇਂ ਆ।
ਨਵੇਂ ਨੇ। ਮੰਨ ਲਓ ਇਹਦੇ ਵੀ ਕੋਈ ਖਰਚਾ ਹੈ ਨਹੀਂ, ਘੋੜਾ ਬੰਪਰ ਵੀ ਲੱਗਿਆ ਹੋਇਆ, ਸਿਸਟਮ ਵਗੈਰਾ ਪਹਿਲਾਂ ਹੀ ਲਵਾਇਆ ਹੋਇਆ।
ਹਾਂਜੀ ਹਾਂਜੀ
ਐਂ ਦੇਣਾ ਆਪਾਂ ਕਿੰਨੇ ਚ ਦੇਣਾ ਹੈਗਾ?
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਬਾਈ ਜੀ, ਇਹਦਾ ਬਾਈ ਪੰਜ ਲੱਖ ਪੰਤਾਲੀ ਹਜ਼ਾਰ ਕਰਦੇ ਆ ਡਿਮਾਂਡ।
ਪੰਜ ਲੱਖ ਪੰਤਾਲੀ ਹਜ਼ਾਰ ਰੁਪਇਆ।
ਹਾਂਜੀ,
ਜਿਹੜਾ ਆ ਗਿਆ ਮਹਿੰਦਰਾ
ਇਹ ਦੋ ਹਜ਼ਾਰ ਇੱਕ ਮਾਡਲ ਆ ਜੀ, ਇੱਕ ਮਾਡਲ ਆ, ਫਸਟ ਓਨਰ ਆ।
ਦੋ ਹਜ਼ਾਰ ਇੱਕ ਮਾਡਲ,
ਇਹ ਵੀ ਕੈਸ਼ ਦਾ ਟਰੈਕਟਰ ਆ ਜੀ, ਪੂਰਾ ਚੰਗਾ, ਚਾਰ ਪੰਜ ਕਿੱਲਿਆਂ ਤੇ ਚੱਲਿਆ ਹੋਇਆ ਬਾਈ।
ਹਾਂਜੀ। ਹੂੰ ਸਿਸਟਮ ਵੈਸੇ ਆ ਸਤਰੀ ਪੂਰੀ ਐਨ ਪੂਰੀ ਮਜ਼ਬੂਤ ਹੈ ਹੈਨਾ,
ਡੈਕ ਲੱਗਿਆ ਹੋਇਆ ਇਹਦੇ ਵੀ, ਛਤਰੀ ਛੁਤਰੀ, ਡੰਡੇ ਵੀ ਹਜੇ ਤੱਕ ਮਗਰਾਡਾਂ ਦੇ ਲੱਗੇ ਹੋਏ। ਹਾਂਜੀ, ਇੰਜਣ ਉਂਜਣ ਸਾਰਾ ਸੀਲਡ ਆ ਬਾਈ।
ਸਾਰਾ ਸੀਲਡ ਆ,
ਹਾਂਜੀ ਹਾਂਜੀ, ਪਿੱਛੇ ਟਿਊਬਾਂ ਟਾਬਾਂ ਹਜੇ ਤੱਕ ਚਾਬੀ ਨਹੀਂ ਹੈਗੀ।
ਠੀਕ ਹੈ। ਤੇ ਇਹ ਕਿੰਨੇ ਦਾ ਦੇਣਾ ਆਪਾਂ?
ਹਾਂ, ਸੁਨੱਖਾ ਟਰੈਕਟਰ ਆ ਪੂਰਾ ਜੀ।
ਇਹ ਕਿੰਨੇ ਦਾ ਦੇਣਾ?
ਇਹਦੀ ਦੋ ਲੱਖ ਚਾਲੀ ਹਜ਼ਾਰ ਡਿਮਾਂਡ ਕਰਦੇ ਆ ਜੀ।
ਦੋ ਲੱਖ ਚਾਲੀ ਹਜ਼ਾਰ।
ਹਾਂਜੀ ਹਾਂਜੀ, ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਅਠਾਰਾਂ ਦੀ ਕਾਪੀ ਆ, ਅਠਾਰਾਂ ਦੀ ਕਾਪੀ ਆ, ਨਾਲ ਦੇ ਟਾਇਰ ਆ ਚਾਰੇ, ਫਸਟ ਓਨਰ ਆ।
ਜਿਹੜਾ ਆ ਗਿਆ ਅਰਜਨ ਦੋ ਹਜ਼ਾਰ ਸਤਾਰਾਂ ਮਾਡਲ, ਅਠਾਰਾਂ ਦੀ ਕਾਪੀ ਆ, ਚਾਰੇ ਟਾਇਰ ਦੇ ਨਾਲ ਹੈ।
ਹਾਂਜੀ, ਫਸਟ ਓਨਰ ਆ। ਇਹ ਵੀ ਸੋਹਣਾ ਟਰੈਕਟਰ ਪੂਰਾ, ਕਿਤੇ ਵੀ ਚਾਬੀ ਨਹੀਂ ਹਜੇ ਬਾਈ,
ਹਾਂ, ਸਤਰੀ ਵਗੈਰਾ ਚੰਗੀ ਲੱਗੀ ਹੋਈ ਆ।
ਛਤਰੀ ਵਗੈਰਾ ਲੱਗੀ ਹੋਈ ਆ। ਹਾਂਜੀ, ਸਾਰਾ ਕੁਝ ਓਕੇ ਆ।
ਤੇ ਇਹ ਇਹ ਕਿੰਨੇ ਚ ਦੇ?
ਇਹ ਸਤਵੰਜਾ ਐਚ ਪੀ ਵਾਲਾ ਟਰੈਕਟਰ ਆ ਨਾਲੇ। ਹਾਂਜੀ ਹਾਂ, ਇਹ ਪਚਵੰਜਾ ਚ ਵੀ ਆਉਂਦਾ, ਇਹ ਸਤਵੰਜਾ ਵਾਲਾ ਬਾਈ।
ਹਾਂ, ਅਰਜਨ ਵੈਲੀ, ਠੀਕ ਹੈ।
ਹਾਂਜੀ, ਇਹ ਆਪਾਂ ਪੰਜ ਲੱਖ ਪਚੱਤਰ ਹਜ਼ਾਰ ਦਾ ਕਹਿੰਦੇ ਆ ਜੀ, ਪਚੱਤਰ ਹਜ਼ਾਰ ਦਾ।
ਤੇ ਇਹ ਕਿੰਨੇ ਚ ਦੇਣਾ ਆਪਾਂ? ਪੰਜ ਲੱਖ ਪਝੱਤਰ ਹਜ਼ਾਰ ਦਾ।
ਹਾਂਜੀ, ਇਹ ਫਾਰਮ ਟਰੈਕ ਹੀ ਨੇ ਸਾਰੇ, ਫੋਰਡ ਵਾਲਿਆਂ ਦੇ ਹੀ ਨੇ ਜੀ।
ਤੇ ਜਿਹੜੇ ਇੱਧਰ ਖੜੇ ਨੇ ਇਹ ਸਾਰੇ ਇੱਧਰ ਫੋਰਡ ਵਾਲੇ ਆ ਗਏ ਹਨਾ।
ਹਾਂਜੀ ਹਾਂਜੀ, ਇਹ ਦੋ ਹਜ਼ਾਰ ਦਸ ਮਾਡਲ ਆ ਬਾਈ, ਕੱਲ੍ਹ ਆਇਆ ਆਪਣੇ ਕੋਲ।
ਆਹ ਕਿੰਨਾ ਮਾਡਲ ਆ ਬਾਈ? ਦੋ ਹਜ਼ਾਰ ਦਸ ਮਾਡਲ ਆ, ਟਾਇਰਾਂ ਦੀ ਕੰਡੀਸ਼ਨ ਤਾਂ ਨਵੇਂ ਆ।
ਹਾਂਜੀ, ਕਨੋਪੀ ਛਤਰੀ ਲੱਗੀ ਹੋਈ ਆ, ਮੁਰਲੇ ਟਾਇਰ ਜਮਾਂ ਹੀ ਨਵੇਂ ਨੇ, ਪਿਛਲੇ ਤੁਸੀਂ ਸੱਠ ਪੈਸੇ ਲਾ ਲਓ, ਪਚਵੰਜਾ ਪੈਸੇ ਲਾ ਲਓ।
ਹੂੰ
ਤੇ ਟਰੈਕਟਰ ਚੰਗਾ ਬਾਈ, ਸਾਰਾ ਓਰੀਜਨਲ ਆ ਤੇ ਨੰਬਰ ਵੀ ਸੋਹਣਾ, ਪੀ ਬੀ ਪੈਂਹਠ ਐਲ ਸਤਾਹਠ ਪੈਂਹਠ।
ਹਾਂ, ਪੀਵੀ ਪੈਂਹਠ ਮੋਹਾਲੀ ਦਾ, ਪੀਵੀ ਪੈਂਹਠ ਹਾਂ, ਨੰਬਰ ਵੀ ਬਹੁਤ ਸੋਹਣਾ ਹੈਗਾ।
ਹਾਂ, ਨੰਬਰ ਵੀ ਚੰਗਾ ਟਰੈਕਟਰ ਦਾ ਤੇ ਟਰੈਕਟਰ ਵੀ ਬਹੁਤ ਚੰਗਾ ਬਾਈ।
ਕਿੰਨੇ ਕਿੰਨੇ ਦਾ ਦੇਣਾ ਆਪਾਂ?
ਇਹ ਦੇ ਦਾਂਗੇ ਆਪਾਂ ਤਿੰਨ ਲੱਖ ਪੈਂਤੀ ਹਜ਼ਾਰ ਦਾ ਜੀ।
ਤਿੰਨ ਲੱਖ ਪੈਂਤੀ ਹਜ਼ਾਰ ਦਾ।
ਹਾਂ ਜੀ, ਬਸ ਇਹ ਅੱਠ ਮਾਡਲ ਆ ਬਾਈ, ਇਹ ਵੀ ਸੋਹਣਾ ਹੀ।
ਤੇ ਜਿਹੜਾ ਆਹ ਫਾਰਮ ਸੱਠ ਹੈ, ਅੱਠ ਮਾਰ,
ਹੁਣ ਤੁਸੀਂ ਕਹਿੰਦੇ ਸਾਰਿਆਂ ਨੂੰ ਸੋਹਣੇ ਕਹੀ ਜਾਂਦੇ, ਹੁਣ ਕਰੀਏ ਕੀ, ਹੈਗੇ ਹੀ ਸੋਹਣੇ ਆ, ਆਪਾਂ ਟਰੈਕਟਰ ਹੀ ਸੋਹਣੇ ਲੈਂਦੇ ਆ, ਇੱਕ ਦੂਜੇ ਤੋਂ ਵੱਧ ਕੇ ਆ ਬਾਈ।
ਇੱਕ ਦੂਜੇ ਨਾਲੋਂ ਇੱਕ ਦੂਜੇ ਤੋਂ ਵੱਧ ਕੇ ਚੜ੍ਹ ਕੇ ਆ ਉੱਤੋਂ ਦੀ ਆ ਆ ਆ ਆ ਕਹਿੰਦਾ ਹੂੰ ਆ ਕਹਿੰਦਾ ਹੂੰ ਮੈਂ ਸੋਹਣਾ, ਉਹ ਕਹਿੰਦਾ ਹੂੰ ਮੈਂ, ਹੈਨਾ?
ਇਹ ਵੀ ਸਾਰਾ ਟਰੈਕਟਰ ਪੂਰਾ ਸੋਹਣਾ, ਚਾਰੇ ਟਾਇਰ ਨਵੇਂ ਆ। ਉਹ ਕਹਿੰਦਾ ਉਹ ਮੈਂ ਸੋਹਣਾ, ਬੰਦਾ ਦੇਖਣ ਵਾਲਾ ਵੀ ਕੰਫਿਊਜ਼ ਹੁੰਦਾ ਲਈਏ ਕਿਹੜਾ।
ਆ ਚੀਕਾਂ ਮਾਰਨ ਵਾਲੀ ਮੇਰੀ ਚੁੱਪ ਦੇ ਝੰਡੇ ਹੈ। ਸ਼ੇਅਰ ਵੀ ਬਹੁਤ ਤਕੜਾ ਲਿਖਾਤਾ। ਇਹ ਕਿੰਨਾ ਕਿੰਨੇ ਦਾ ਦੇਣਾ?
ਹਾਂਜੀ,
ਅੱਠ,
ਇਹ ਦੋ ਹਜ਼ਾਰ ਅੱਠ ਮਾਡਲ ਹੈ, ਆਪਾਂ ਦੇ ਦਾਂਗੇ ਤਿੰਨ ਲੱਖ ਪੰਜ ਹਜ਼ਾਰ ਦਾ। ਟਾਇਰ ਚਾਰੇ ਨਵੇਂ ਨੇ, ਮਗਰਾਟ ਮਗਰੂਟ ਦੇਖ ਲਓ ਬਾਈ, ਨਵੇਂ ਪਿਆ ਹਜੇ, ਦੁੱਧ ਵਰਗੇ ਪਏ।
ਪੂਰੇ ਤਿੰਨ ਦਾ, ਪੂਰੇ ਤਿੰਨ ਦਾ ਬਣ ਜੂਗਾ।
ਹਾਂ, ਪੂਰੇ ਤਿੰਨ ਦਾ ਦੇ ਦਾਂਗੇ ਬਾਈ।
ਤੇ ਜਿਹੜਾ ਆ ਗਿਆ ਸੱਠ,
ਇਹ ਦੋ ਹਜ਼ਾਰ ਮਾਡਲ ਆ ਬਾਈ ਟਰੈਕਟਰ, ਇਹ ਵੀ ਸਾਰਾ ਓਰੀਜਨਲ ਹੀ ਆ।
ਪੂਰਾ ਦੋ ਹਜ਼ਾਰ ਮਾਡਲ ਆ, ਸਾਰਾ ਓਰੀਜਨਲ ਆ, ਡਬਲ ਇੱਕ
ਹਾਂਜੀ, ਡਬਲ ਕਲੱਚ ਆ ਤੇ ਟਾਇਰ ਇਹਦੇ ਵੀ ਹੈਗਾ ਵੀਰੇ ਪਚੱਤਰ ਤੋਂ ਅੱਸੀ ਪੈਸੇ ਹਨਾ।
ਆਹਾ ਵੀਲ ਕੱਪ ਵਗੈਰਾ ਹੈ ਨਾ।
ਹਾਂ, ਇੰਜਣ ਗੇਅਰ ਦਾ ਕੱਪ ਕੁੱਪ ਲਵਾਏ ਹੋਇਆ ਤੇ ਇੰਜਣ ਗੇਅਰ ਦਾ ਪੂਰਾ ਸੋਹਣਾ ਟਰੈਕਟਰ ਆ, ਚਾਹੇ ਬੰਦਾ ਬਾਹ ਕੇ ਤਸੱਲੀ ਕਰੇ, ਕੋਈ ਦਿੱਕਤ ਨਹੀਂ ਆਪਾਂ ਨੂੰ।
ਇਹ ਕਿੰਨੇ ਦਾ ਦੇਣਾ?
ਇਹ ਦੇ ਦਾਂਗੇ ਆਪਾਂ ਦੋ ਲੱਖ ਪੰਦਰਾਂ ਕੁ ਹਜ਼ਾਰ ਦਾ, ਬਾਕੀ ਮਾਣ ਤਾਣ ਕਰਦਾ, ਕੋਈ ਗੱਲ ਨਹੀਂ,
ਪੂਰੇ ਦੋ ਚ ਬਣ ਜੂ, ਬਣ ਜੂ, ਬਣ ਜੂਗਾ।
ਦੇਖ ਲਾਂਗੇ ਮੌਕੇ ਤੇ, ਕੋਈ ਗੱਲ ਨਹੀਂ ਜੇ ਕੋਈ ਦੂਰੋਂ ਜ਼ਿਆਦੇ ਆਊਗਾ।
ਹਾਂ, ਤੇ ਆਹ ਕਿੰਨਾ ਮਾਡਲ ਆ ਗਿਆ?
ਇਹ ਹੈਗਾ ਬਾਈ ਉੱਨੀ ਸੌ ਅਠਾਨਵੇਂ ਮਾਡਲ।
ਮੇਰੇ ਹਾਣ ਦਾ, ਮੇਰੇ ਹਾਣ ਦਾ, ਮੇਰੇ ਹਾਣ ਦਾ ਲੱਭ ਲਿਆਂਦਾ ਫਿਰ ਹੈ।
ਤੇਰੇ ਹਾਣ ਦਾ, ਤੇਰੇ ਹਾਣ ਦਾ ਇਹ, ਸਹੀ ਗੱਲ ਆ। ਇਹਦੇ ਵੀ ਦੇਖ ਲੈ ਟਾਇਰ ਇਹਦੇ ਵੀ ਨਵੇਂ ਹੀ ਪਏ ਬਾਈ, ਚਾਰੇ ਟਾਇਰ, ਇਹ ਵੀ ਡਬਲ ਕਲੱਚ ਆ।
ਹਾਂ ਠੀਕ ਹੈ।
ਹਾਂ, ਉੱਨੀ ਸੌ ਅਠਾਨਵੇਂ ਮਾਡਲ ਆ ਤੇ ਇਹ ਵੀ ਟਰੈਕਟਰ ਚੰਗਾ, ਕੰਮ ਕੁੰਮ ਫੁੱਲ ਹੋਇਆ ਪਿਆ ਇਹਦਾ ਬਾਈ, ਇੰਜਣ ਉਂਜਣ ਦਾ ਪੂਰਾ ਕੰਮ ਹੋਇਆ ਪਿਆ ਏ ਡੀ I ਦਾ।
ਤੇ ਬਸ ਇਹ ਕਿੰਨੇ ਇਹ ਕਿੰਨੇ ਚ ਦੇਣਾ ਹੈਗਾ?
ਇਹ ਇੱਕ ਪਚਾਨਵੇਂ ਦਾ ਕਹਿੰਦੇ ਆ ਜੀ।
ਇੱਕ ਪਚਾਨਵੇਂ ਦਾ। ਜਿਹੜਾ ਛੱਤੀ ਵੀਹ ਆ ਗਿਆ,
ਹਾਂਜੀ, ਇਹ ਸੱਤੀ ਵੀ ਦੇਖ ਲਓ, ਇਹ ਉੱਨੀ ਸੌ ਪਚਾਨਵੇਂ ਮਾਡਲ ਆ ਬਾਈ।
ਉੱਨੀ ਸੌ ਪਚਾਨਵੇਂ ਮਾਡਲ,
ਹਾਂਜੀ, ਸੋਹਣਾ ਟਰੈਕਟਰ ਇਹ ਪੂਰਾ, ਸਾਰਾ ਓਰੀਜਨਲ ਟਰੈਕਟਰ ਆ ਮਗਰੋਂ।
ਸਾਰਾ ਓਰੀਜਨਲ ਆ। ਇਹ
ਹਾਂਜੀ, ਮਗਰਾਟ ਰੰਗ ਨੇ, ਬਾਕੀ ਸਾਰਾ ਓਰੀਜਨਲ ਆ ਟਰੈਕਟਰ।
ਇਹ ਕਿੰਨੇ ਦਾ ਦੇਣਾ ਆਪਾਂ?
ਇਹ ਆਪਾਂ ਇੱਕ ਲੱਖ ਪਚਾਸੀ ਹਜ਼ਾਰ ਦਾ ਕਹਿੰਦੇ ਆ ਜੀ।
ਇੱਕ ਲੱਖ ਪਚਾਸੀ ਹਜ਼ਾਰ ਦਾ।
ਹਾਂ ਜੀ,
ਤੇ ਆ ਜਿਹੜੇ ਇੱਧਰ ਟਰਾਲੀਆਂ ਖੜੀਆਂ ਨੇ, ਇਹ ਵੀ ਦੱਸ ਦਈਏ ਨਾਲ ਹੁੰਦੇ ਹਨਾ,
ਦੇਖ ਲਓ ਤੁਹਾਡੀ ਮਰਜ਼ੀ ਆ ਬਾਈ।
ਦੱਸ ਹੀ ਦਿੰਨੇ ਆ।
ਇਹ ਸਾਢੇ ਛੇ ਬਾਰਾਂ ਆ।
ਸਾਢੇ ਛੇ ਬਾਰਾਂ ਬਿਨਾਂ ਉਹਦੇ ਪੰਪ ਵਾਲੀ,
ਹਾਂ ਜੀ, ਹਾਂ, ਬਿਨਾਂ ਪੰਪ ਤੋਂ ਜੈਕ ਤੋਂ ਇਹ ਇੱਕ ਲੱਖ ਦਸ ਹਜ਼ਾਰ ਦੀ ਦੇ ਦਾਂਗੇ।
ਪੂਰੇ ਲੱਖ ਦੀ।
ਚਲੋ ਦੇਖ ਲਾਂਗੇ, ਕੋਈ ਨਹੀਂ।
ਲੈ ਪੂਰੇ ਲੱਖ ਦੀ ਬਣ ਜੂ। ਆ ਜਿਹੜੀ ਸਾਢੇ ਛੇ ਤੇਰਾਂ, ਇਹ ਕਿੰਨੇ ਚ ਬਣ ਜੂ?
ਇਹ ਸਾਢੇ ਛੇ ਤੇਰਾਂ ਜੀ। ਹਾਂਜੀ, ਇਹ ਇੱਕ ਲੱਖ ਪੈਂਤੀ ਹਜ਼ਾਰ ਦੀ ਕਹਿੰਦੇ ਆ ਜੀ।
ਇੱਕ ਲੱਖ ਪੈਂਤੀ ਹਜ਼ਾਰ ਦੀ। ਜਿਹੜਾ ਇੱਧਰ ਆ ਕਿਹੜੀ ਆ
ਇਹ ਤੁਹਾਡੀ ਜੈਕ ਵਾਲੀ ਪੰਪ ਵਾਲੀ ਜਿਹਨੂੰ ਤੁਸੀਂ ਕਹਿੰਦੇ ਹੋ ਬਾਈ, ਇਹ ਸਾਢੇ ਛੇ ਬਾਰਾਂ ਜੀ, ਲਿਫਟ ਵਾਲੀ ਵੀ ਕਹਿ ਦਿੰਦੇ ਆ।
ਲੈਫਟ ਵਾਲੀ, ਸਾਢੇ ਛੇ ਬਾਰਾਂ, ਇਹ ਕਿੰਨੇ ਦੀ ਆ?
ਇਹ ਡੇਢ ਲੱਖ ਦੀ ਹੈ ਬਾਈ।
ਡੇਢ ਲੱਖ ਦੀ। ਜਿਹੜਾ ਇੱਧਰ ਛੱਤੀ ਦਸ ਖੜਾ ਹੈਗਾ,
ਇਹ ਉੱਨੀ ਸੌ ਨੱਬੇ ਮਾਡਲ ਆ ਜੀ।
ਉੱਨੀ ਸੌ ਨੱਬੇ ਮਾਡਲ ਹੈ,
ਕੰਮ ਕੁੰਮ ਪੂਰਾ ਹੋਇਆ ਪਿਆ ਬਾਈ ਇਹਦਾ, ਆਪਾਂ ਵਿੱਚ ਕੱਟਿਆ।
ਵਿੱਚ ਕੱਟਿਆ ਉਹ ਸਾਰਾ ਓਰੀਜਨਲ ਹੈ ਨਾ।
ਹਾਂ, ਆਹ ਸਾਰਾ ਰੀਨਾ ਆਪਣੇ ਰਿਸ਼ਤੇਦਾਰਾਂ ਦਾ ਹੀ ਕੱਟਿਆ ਟਰੈਕਟਰ ਨੇੜੇ ਉਰੋਂ।
ਕਿੰਨੇ ਦਾ ਦੇਣਾ ਹੈਗਾ?
ਇਹ ਦੇ ਦਾਂਗੇ ਇੱਕ ਦਸ ਦਾ ਜੀ।
ਲੱਖ ਦਾ।
ਇੱਕ ਲੱਖ ਦਾ ਹੈ ਪੂਰੇ?
ਤੁਸੀਂ ਘੱਟ ਹੀ ਬਾ, ਲੱਖ ਦਾ ਦੇ ਰਹੇ ਸੀ ਸਾਨੂੰ, ਅਸੀਂ ਦਿੱਤਾ ਨਹੀਂ ਬਾਈ।
ਬਸ ਲੱਖ ਦਾ ਹੁਣ ਦੇ ਦਾਂਗੇ। ਤੇ ਜਿਹੜਾ ਆਹ ਆਪਾਂ ਕੰਬੋ ਆ ਕੰਬੋ ਆਫਰ ਲਾਇਆ ਹੈਗਾ ਹੈ, ਦੋ ਹਾਲ ਸਾਗਾ ਵਿੱਚ
ਚੱਲ ਜੇ ਹੁਣ ਆਊਗਾ ਤੁਹਾਡਾ ਨਾਮ ਲੈ ਕੇ ਕੋਈ ਦੇ ਦਾਂਗੇ। ਕੰਬੋ ਇਹ ਪਿਆ ਫਿਰ ਹੁਣ ਗਾਹਾਂ ਕੱਦੂ ਕੁੱਦੂ ਦਾ ਟਾਈਮ ਹੋਵੇ, ਹਲ ਸੁਹਾਗਾ ਕੰਮ ਆ ਜਾਂਦਾ। ਇਹ ਗਿਆਰਾਂ ਹਲ ਨੇ, ਅਗਲੇ ਵੀ ਪੰਦਰਾਂ ਹਜ਼ਾਰ ਦੇ ਪਿੱਛੇ ਪਏ ਨੇ, ਉਹ ਵੀ ਗਿਆਰਾਂ ਨੇ, ਉਹ ਵੀ ਪੰਦਰਾਂ ਕਦੇ, ਇਹ ਵੀ ਆਪਾਂ ਪੰਦਰਾਂ ਕਦਾ ਹੀ ਕਹਿੰਦੇ ਆ।
ਆ। ਹੂੰ ਹਾਂ,
ਤੇ ਉਹ ਪਚਾਸੀ ਹਜ਼ਾਰ ਦਾ ਕਹਿੰਦੇ, ਅੱਠ ਫੁੱਟ ਆ ਬਾਈ ਉਹ।
ਅੱਠ ਫੁੱਟ ਆ, ਠੀਕ ਆ।
ਹਾਂ, ਅੱਠ ਫੁੱਟ ਆ ਤੇ ਚੰਗਾ ਆ ਸਾਰਾ।
ਤੇ ਜਿਹੜੇ ਉਹ ਨਾਲ ਹੁੰਦੇ ਆ, ਉਹ ਸੱਤੀ ਤੀਹ ਵੀ ਦਿਖਾ ਦਈਏ ਨਾ।
ਹਾਂ ਜੀ, ਉਹ ਵੀ ਰਹਿ ਗਿਆ, ਇੱਕੋ ਦਿਖਾ ਦਿਓ।
ਆ ਨਿਊ ਹਾਲੈਂਡ ਸੱਤੀ ਤੀਹ, ਇਹ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਅੱਠ ਮਾਡਲ ਆ ਬਾਈ।
ਦੋ ਹਜ਼ਾਰ ਅੱਠ ਮਾਡਲ ਹੈ, ਪਾਵਰ ਸਟੀਅਰਿੰਗ ਹੈ,
ਹਾਂ, ਪਾਵਰ ਸਟੀਅਰਿੰਗ ਆ ਤੇ ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ।
ਡਬਲ ਡਿਸਟ੍ਰੀਬਿਊਟਰ ਹੈ,
ਹਾਂਜੀ, ਇੰਜਣ ਗੇਅਰ ਦਾ ਚੰਗਾ ਟਰੈਕਟਰ ਤੇ ਟਾਇਰ ਪਿਛਲੇ ਤਾਂ ਤੁਸੀਂ ਦੇਖ ਲਓ ਸੱਠ ਪੈਂਹਠ ਪਏ ਹੋਣੇ ਜਾਂ ਸ਼ਾਇਦ ਵੱਧ ਵੀ ਹੋਣ ਮਾੜੇ ਮੋਟੇ।
ਠੀਕ ਆ। ਤੇ ਠੀਕ ਹੈ,
ਤੇ ਇੰਜਣ ਗੇਅਰ ਦਾ ਚੰਗਾ, ਨੰਬਰ ਹਰਿਆਣਾ ਬਾਈ ਇਹ।
ਹਾਂ, ਇਹ ਨੰਬਰ ਹਰਿਆਣਾ। ਇਹ ਕਿੰਨੇ ਚ ਦੇਣਾ ਹੈਗਾ?
ਹਾਂਜੀ, ਇਹ ਦੋ ਚਾਲੀ ਡਿਮਾਂਡ ਕਰਦੇ ਆਪਾਂ, ਬਾਕੀ ਮੌਕੇ ਤੇ ਦੇਖ ਲਾਂਗੇ, ਕੋਈ ਗੱਲ ਨਹੀਂ।
ਮੌਕੇ ਤੇ ਹੋ ਜਾਊਗਾ। ਤੇ ਲਓ ਵੀ ਸੱਜਣੋ, ਐਡਰੈਸ ਤੁਹਾਨੂੰ ਪਹਿਲਾਂ ਵੀ ਦੱਸਤਾ ਸੀ, ਪਟਿਆਲਾ ਭਾਦਸੋਂ ਰੋਡ ਤੇ ਦਿੱਤੂਪੁਰ ਜੱਟਾਂ, ਤੇ ਬਾਈ ਸੱਤੇ ਹੁਣਾਂ ਦਾ ਨੰਬਰ ਆ ਜਿਹੜਾ ਉੱਪਰ ਟਾਈਟਲ 'ਚ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ।
ਹਾਂਜੀ ਹਾਂਜੀ ਬਾਈ।
ਜਿਨ੍ਹਾਂ ਨੇ ਹੁਣ ਤੱਕ ਜਿਹੜੀ ਟਰੈਕਟਰ ਦਿਖਾਏ ਨੇ, ਲੈਣਾ ਤਾਂ ਕਰ ਲਿਓ ਸੰਪਰਕ।